ਆ ਮੇਰਾ ਛਾਲਾ ਸੁੰਦਰ ਜਿਹਾ ਨਾ ਸੁੱਤਾ ਪਿਆ ਹੈ। ਕਿਆ ਓਏ? ਮੇਰੇ ਸਾਲਿਆ, ਸਵੇਰੇ ਸਵੇਰੇ ਸੁੱਤਾ ਪਿਆ ਹੈ। ਆ ਤੂੰ ਦੇਤੀ?
ਧੂਫ ਤਾਂ ਦੇ ਦਿੰਦਾ ਜੀ, ਕੋਈ ਸਾਹ ਆਇਆ ਹੀ ਨਹੀਂ।
ਮੇਰੇ ਸਾਲਿਆ, ਆ ਥਾਣੇ ਤੇ ਕਹਿੰਦਾ ਵੀ ਤੂੰ ਬੱਤੀ ਦੇਤੀ, ਆ ਤੂੰ ਬੱਤੀ ਕਰ ਦਿੰਦਾ ਹੈ ਤਾਂ ਹੀ ਕੋਈ ਗਾਹਕ ਆਊਗਾ।
ਉਹ ਤਾਂ ਹਲੇ ਕਰਨੀ ਹੈ ਜੀ।
ਫੇਰ ਕਦੋਂ ਕਰੇਗਾ? ਜਦ ਦੁਪਹਿਰਾ ਹੋ ਗਿਆ, ਇਹਨੇ ਗਾਹਕ ਭੱਜ ਜਾਣਗੇ, ਤਾਂ ਹੀ ਤਾਂ ਕੋਈ ਗਾਹਕ ਨਹੀਂ ਆਉਂਦਾ ਹੈਗਾ ਥਾਣੇ 'ਚ।
ਹੁਣੇ ਕਰ ਦਿੰਦਾ।
ਚਲ। ਹਾਂ, ਸਾਰਾ ਦਿਨ ਸੁੱਤਾ ਪਿਆ ਰਹਿੰਦਾ ਹੈ। ਉਹ ਲਾਣੇਦਾਰ ਆ ਕੇ ਮੇਰੇ ਤੇ ਚੜ ਜਾਂਦੀ ਹੈ।
ਜਨਾਬ, ਲਾਣੇਦਾਰ ਨਹੀਂ, ਥਾਣੇਦਾਰ ਨਹੀਂ।
ਉਹ ਜਿਹੜੀ ਮਰਜ਼ੀ ਹੋਵੇ, ਹੁੰਦੀ ਤਾਂ ਦਾਰ ਨਹੀਂ ਉਹ ਐ, ਐ ਮਰ ਜਾਂਦਾ। ਤੂੰ ਦੇ ਲੈ ਜਾ ਕੇ ਕੁਰਸੀ ਤੇ ਬਹਿੰਦੇ ਆ। ਇੱਕ ਤਾਂ ਪਿੱਛੇ ਦਾ ਬੈਠਾ ਬਾਲਾ ਕਸੂਤਾ ਸੀ, ਫਿਰ ਦੂਜਾ ਕੰਮ ਹੀ ਨਾ ਕਰ ਗਿਆ ਹੋਵੇ। ਉੱਡ ਗਈ ਸਾਰੀ ਗੈਸ। ਲਾਠਾ ਮਾਰਦਾ ਹੁੰਦਾ ਹੈ। ਚੰਗੀ ਤਰ੍ਹਾਂ, ਚੰਗੀ ਤਰ੍ਹਾਂ, ਫੇਰ ਹੀ ਗਾਹਕ ਆਊਗਾ ਕੋਈ।
ਰੱਬ ਜੇ ਬਣਾਵੇ ਥਾਣੇਦਾਰੀ ਬਣਾਵੇ, ਸਿਪਾਹੀ ਦੀ ਤਾਂ ਜੂਣੀ ਬੁਰੀ ਹੁੰਦੀ ਹੈ।
ਇੱਥੇ ਦੇ ਦੇ, ਇਹ ਨੱਕ 'ਚ ਪਾ ਦੇ ਮੇਰੇ ਇਹ। ਇੱਥੇ ਵੀ ਗਾਹਕ ਨਿਕਲਿਆ ਹੋਊਗਾ ਕੋਈ। ਜਿੱਥੇ ਧੂਫ ਦੇਣੀ ਉੱਥੇ ਦਿੰਦਾ ਨਹੀਂ, ਉਹਨਾਂ ਨੂੰ ਆਈ ਜਾਂਦਾ, ਦਾੜੀ ਫੂਕ ਦੂਗਾ।
ਜੈ ਹੋ ਕੌਡੇ ਰਕਸ਼ ਦੀ।
ਤੈਨੂੰ ਐਨੀ ਅਕਲ ਨਹੀਂ ਹੈਗੀ ਵੀ ਅਫਸਰਾਂ ਦੇ ਬਰਾਬਰ ਨਹੀਂ ਬੈਠਿਆ ਕਰਦੇ? ਤੂੰ ਖੜ ਕੇ ਉੱਥੇ ਜਾ ਕੇ ਡਿਊਟੀ ਕਰ, ਚੱਲ। ਬੇਅਕਲ ਜਾ। ਐ ਕਰ, ਆ ਮੇਰਾ ਛੰਦ ਡਿੱਗ ਗਿਆ, ਇੱਥੇ ਰੱਖੇ ਨੂੰ ਖੜਾ ਕਰ ਦੇ।
ਇੱਥੇ ਰਹੀ ਹੁਣ, ਲਾਣੇਦਾਰਨੀ ਆਉਣ ਵਾਲੀ ਹੈ। ਓਏ ਉਰੇ ਆ।
ਆਈ!
ਅੰਦਰ ਪਟੇ ਨੂੰ ਧੂਪ ਦੇ ਦਿੱਤੀ?
ਪਹਿਲਾਂ ਪਟਿਆਂ ਨੂੰ ਧੂਪ ਦੇ ਕੇ ਫੇਰ ਹੀ ਬਾਹਰ ਆਇਆ ਤੀ।
ਅੱਛਾ, ਚੱਲ ਖੜੇ ਇੱਥੇ ਜਾ ਕੇ ਫਿਰ, ਲਾਣੇਦਾਰਨੀ ਆਉਣ ਵਾਲੀ ਹੈ।
ਓ ਭੂਰੇ, ਇੱਧਰ ਆ।
ਹਾਂਜੀ ਮੈਡਮ, ਆ ਗਿਆ, ਆ ਗਿਆ, ਆ ਗਿਆ।
ਨਾ ਆਹ ਮੱਘਰ 10 ਨੰਬਰ ਇਹ ਚੋਰ ਹੈ। ਇਹਨੂੰ ਕਿੰਨੇ ਦਿਨ ਹੋ ਗਏ, ਇਹਨੇ ਹਾਜ਼ਰੀ ਨੀ ਲਵਾਈ ਹੈਗੀ। ਊਂ ਤਾਂ ਮਹੀਨੇ 'ਚ 4 ਹਾਜ਼ਰੀਆਂ ਬਣਦੀਆਂ ਨੇ, ਲਵਾਈ ਇਹਨੇ ਇੱਕ ਵੀ ਨਹੀਂ।
ਮੈਡਮ ਜੀ, ਐਂ ਕਰੋ, ਮੇਰੇ ਸਾਲੇ ਦਾ ਨਾਂ ਹੀ ਕੱਟ ਦੋ।
ਮੈਨੂੰ ਲੱਗਦਾ ਤੜਕੀ ਤੜਕੀ ਪੀ ਲੈਂਦੇ ਤੁਸੀਂ। ਐਦਾਂ ਕਰੋ, ਫੜ ਕੇ ਲਿਆਓ ਮੇਰੇ ਸਾਲਿਆਂ ਨੂੰ। ਜਦੋਂ 4 ਦਿਨ ਰਿਹਾ ਨਾ ਥਾਣੇ 'ਚ, ਅਕਲ ਆ ਜੂ ਉਹਨੂੰ।
ਠੀਕ ਹੈ ਮੈਡਮ ਜੀ, ਤੁਹਾਡੇ ਵਾਲੀ ਗੱਡੀ ਲੈ ਜੀ ਫਿਰ ਅਸੀਂ।
ਤੈਨੂੰ ਜਹਾਜ਼ ਨਾ ਦੇ ਦੇਵਾਂ ਮੈਂ? ਆਪਦੇ ਵਾਲੀ ਗੱਡੀ ਲੈ ਜਾ, ਮੇਰੀ ਗੱਡੀ ਨੂੰ ਹੱਥ ਨਹੀਂ ਲਾਉਣਾ ਹੈਗਾ।
ਠੀਕ ਹੈ ਜੀ, ਚਲੋ ਚੱਲੀਏ।
ਚੱਲ।
ਉਹਨਾਂ ਦੀ ਗੱਲ ਸੁਣੋ, ਹੁਸ਼ਿਆਰ ਬੰਦਾ ਉਹ ਬਹੁਤ, ਉਹਦੇ ਮੇਨ ਗੇਟ ਰਾਹੀਂ ਨਹੀਂ ਜਾਣਾ ਹੈਗਾ, ਪਿਛਲੀ ਗਲੀ 'ਚ ਜਾ ਕੇ ਛਾਪਾ ਮਾਰਿਓ। ਫੜ ਕੇ ਲਿਆਓ ਮੇਰੇ ਸਾਲੇ ਨੂੰ, ਜੁੰਡੇ ਤੋਂ ਫੜ ਕੇ ਲਿਆਓ ਇੱਥੇ ਥਾਣੇ 'ਚ।
ਠੀਕ ਹੈ ਜੀ, ਤੁਸੀਂ ਘਬਰਾਓ ਨਾ, ਅਸੀਂ ਤਾਂ ਇੱਟ ਇੱਟ ਤੇ ਕਬਜ਼ਾ ਕਰ ਲਾਂਗੇ, ਬਹੁਤ ਤੇਜ਼ ਆ ਅਸੀਂ ਤਾਂ।
ਹਾਂ ਹਾਂ।
ਚਲੋ ਓਏ, ਤੇਰੀ ਗੱਡੀ ਆਪਣੀ ਆ।
ਚਲੋ ਜਾਓ ਹੁਣ।
ਸੰਦ ਚੱਕ ਲਾ ਮੈਂ ਆਪਣਾ, ਹਥਿਆਰ ਤਾਂ ਰਹਿ ਗਿਆ ਤੀ। ਆਜਾ ਆਜਾ।
ਜੇ ਮੈਡਮ ਆਪਦੇ ਵਾਲੀ ਗੱਡੀ ਦੇ ਦਿੰਦੀ, ਛੇਤੀ ਨਾ ਫੜ ਕੇ ਮੁੜ ਆਉਂਦੇ ਆਪਾਂ।
ਚੱਲ ਚੱਲ, ਕੋਈ ਨਾ, ਗੱਡੀ ਤਾਂ ਇਹ ਵੀ ਆਪਣੇ ਵਾਲੀ ਵੀ ਵਧੀਆ, ਬਾਟ ਬਹੁਤ ਨਵੇੜਦੀ ਹੈ।
ਚੱਲ।
ਤੂੰ ਮੇਰੀ ਗੱਲ ਸੁਣ ਵੇ ਇੱਕ,
ਹਾਂ।
ਦੇ ਕੰਜਰ ਦੇ ਨਾ ਭਕਾਈ ਮਾਰਿਆ ਕਰੇ ਤੂੰ, ਊਈਂ ਛਿੱਤਰ ਖਾਈ ਜਾਂਦੇ ਹੈ।
ਓਏ, ਮੈਡਮ ਐ ਨਹੀਂ ਕਹਿੰਦੀ ਸੀ ਵੀ ਉਹਨੇ ਹਾਜ਼ਰੀ ਨਹੀਂ ਲਵਾਈ ਉਰੇ ਇੱਕ ਵੀ ਮੱਘਰ ਨੇ। ਮੈਂ ਕਿਹਾ ਜਦੋਂ ਇੰਨੀਆਂ ਫਿਰ ਗੈਰ ਹਾਜ਼ਰੀਆਂ ਹੋ ਗਈਆਂ, ਫਿਰ ਤਾਂ ਨਾ ਹੀ ਕੱਟਣ 'ਚ ਫਾਇਦਾ ਹੈ।
ਓਏ ਪੜ੍ਹ ਲੈਂਦਾ ਮਾੜਾ ਮੋਟਾ, ਅੱਠਵੀਂ ਤੱਕ ਹੀ ਪੜ੍ਹਿਆ ਹੈ ਤੂੰ ਤਾਂ, ਤਾਂ ਤੈਨੂੰ ਕਿਸੇ ਦਾ ਪਤਾ ਨਹੀਂ ਹੈਗਾ। ਓਏ ਨਾ ਸਕੂਲ ਚੋਂ ਕੱਟਦੇ ਹੁੰਦੇ ਨੇ, ਥਾਣੇ ਚੋਂ ਨਹੀਂ। ਹਾਂ,
ਮੈਨੂੰ ਤਾਂ ਐ ਤੇ ਵੀ ਜਿਹੜੀਆਂ ਹਾਜ਼ਰੀਆਂ ਨਹੀਂ ਲੱਗੀਆਂ ਵੀ ਨੌ ਕੱਟ ਦਿੰਦੇ ਹੁੰਦੇ ਨੇ।
ਤਾਂ ਹੀ ਤਾਂ ਗੱਲ ਤੇ ਮੋਰ ਦਾ ਪੰਜਾ ਪਵਾਈ ਫਿਰਦਾ। ਆਜਾ,
ਚੱਲ,
ਫਾਲਤੂ ਜੀ ਨੇ ਪਕਾਈ ਮਾਰਿਆ ਕਰ ਤੂੰ।
ਅੱਜ ਤਾਂ ਫੜ ਕੇ ਲਿਆਵਾਂਗੇ ਮੱਘਰ ਨੂੰ, ਮੈਡਮ ਵੀ ਖੁਸ਼ ਹੋ ਜੂ ਵੀ ਹਾਂ ਹਾਂ।
ਹਾਂ ਹਾਂ, ਪੂਰਾ ਆਪਾਂ ਨਹੀਂ ਛੱਡਦੇ ਕਿਸੇ ਨੂੰ।
ਤੂੰ ਐ ਕਰਿਆ ਕਰੇ ਦਾ ਕੰਮ ਧੰਦਾ ਕਰਾ ਕੇ ਰੱਖ ਗੱਡੀ ਦਾ ਆਪਣੀ ਦਾ, ਸਾਰਾ ਦਿਨ ਤਾਂ ਆਪਾਂ ਨੂੰ ਚਲਾਣੀ ਪੈਂਦੀ ਐ ਇਹ।
ਕਰਾਂਗਾ ਹੁਣ, ਐਤਕੀ ਤਨਖਾਹ ਮਿਲੂਗੀ ਨਾ, ਉਹ ਤੇ ਕਰਾ ਕੇ ਰੱਖੂਗਾ ਹੁਣ ਸਾਰਾ ਕੰਮ ਇਹਦਾ।
ਕੀ ਕਰਾ ਕੇ ਰੱਖੇਗਾ? ਆ ਚੈਨ ਨਹੀਂ ਤੇਰੇ ਤੇ ਲੋਟ ਆਂਦੀ, ਇੱਕ ਪੈਡਲ ਮਾਰਦਾ ਹੈ, ਉੱਤਰ ਜਾਂਦੀ ਐ।
ਇੱਧਰ ਹੀ ਆ ਘਰ, ਇੱਧਰ ਹੀ ਆ ਤਾਂ।
ਹਾਂ ਹਾਂ, ਅੱਛਾ ਉਹ ਆ ਗਿਆ। ਚੱਲ ਚੱਲ, ਖੜਾ ਦੇ ਗੱਡੀ ਨੂੰ।
ਮੈਡਮ ਨੇ ਕਿਹਾ ਸੀ ਗੇਟ ਵਿੱਚ ਦੀ ਨਾ ਜਾਈਓ, ਘਰ ਦੇ ਪਿੱਛੋਂ ਦੀ ਜਾਵਾਂਗੇ, ਉੱਤੋਂ ਦੀ ਫੜ ਕੇ ਲਿਆਵਾਂਗੇ।
ਮੂਰਖਿਆ ਤੂੰ ਤਾਂ ਜਮਾ ਹੀ ਹੈ, ਛਿੱਤਰ ਪਵਾਵੇਂਗਾ ਮੇਰੇ ਵੀ ਲਲੇ ਆਪਦੇ। ਜੇ ਬਾਹਰ ਖੁੱਲਾ ਪਿਆ ਜੀ ਦੀ ਭੱਜ ਗਿਆ ਉਹ।
ਕਿਉਂ
ਆ ਜਾ, ਖੜਾ ਗੱਡੀ ਇੱਥੇ, ਚੱਲ ਆ ਜਾ। ਇਹ ਸਾਲਾ ਕਿਵੇਂ ਸੁੱਤਾ ਪਿਆ, ਜਿਵੇਂ ਨਾਨਕੇ ਆਇਆ ਹੁੰਦਾ।
ਜਨਾਬ?
ਓਏ ਉੱਠ ਓਏ,
ਜਨਾਬ, ਕਾਨੂੰ ਜਗ੍ਹਾ ਮੈਂ ਵਿਚਾਲੇ ਨੂੰ ਕਰ ਲੈਣ ਦੇ ਨੀਂਦ ਪੂਰੀ ਹੈ। ਕਹਿੰਦੇ ਸੁੱਤੇ ਨੂੰ ਜਗਾ ਨਹੀਂ ਕਰਦੇ, ਪਾਪ ਲੱਗੂਗਾ।
ਸਾਲਿਆ ਤੇਰੀ ਮਾਸੀ ਦਾ ਮੁੰਡਾ ਹੈ। ਹੈਂ ਓਏ ਚੱਲ ਜਗਾ ਇਹਨੂੰ, ਉੱਠ
ਅਟੈਂਸ਼ਨ, ਜਾਗਦੇ ਰਹੋ।
ਚੱਲ ਓਏ, ਤੈਨੂੰ ਮਾਮੀ ਨੇ ਯਾਦ ਕਰੇ, ਚੱਲ ਥਾਣੇ।
ਕੀ ਗੱਲ ਹੋ ਗਈ ਜਨਾਬ?
ਜਨਾਬ, ਤੁਸੀਂ ਭੁੱਲ ਗਏ, ਯਾਦ ਨਹੀਂ ਕਰਿਆ ਮਾਮੀ ਨੇ, ਫੜ ਕੇ ਲੈ ਕੇ ਜਾਣਾ ਇਹਨੂੰ ਆਪਾਂ।
ਚਲ ਓਏ, ਇੱਕ ਮਹੀਨਾ ਹੋ ਗਿਆ ਤੂੰ ਥਾਣੇ 'ਚ ਹਾਜ਼ਰੀ ਲਵਾਉਣ ਨਹੀਂ ਆਇਆ ਹੈਗਾ। ਹੈਂ?
ਮੈਂ ਬਿਮਾਰ ਹੋ ਰਿਹਾ ਸੀ ਜੀ।
ਆਹੋ ਬਿਮਾਰ ਹੋ ਰਿਹਾ ਤੀ, ਹੁਣ ਤੈਨੂੰ 4 ਹਫ਼ਤੇ ਨਾ ਦੇਖੀ ਤੈਨੂੰ ਉੱਥੇ ਰਹਿਣਾ ਪਊਗਾ ਥਾਣੇ 'ਚ। ਨਾਲੇ ਮੈਡਮ ਦੇਖੀ ਬਾਹਲੀ ਸਖਤ ਹੈ ਸਾਡੀ, ਰੋਜ਼ ਪਟਾ ਫੇਰਿਆ ਕਰੂਗੇ ਤੇਰੇ ਤੇ। ਚੱਲ ਫੜੋ ਇਹਨੂੰ।
ਜਨਾਬ, ਮੇਰੀ ਇੱਕ ਗੱਲ ਤਾਂ ਸੁਣ ਲਓ। ਮੈਂ ਇਕੱਲਾ ਕਹਿਰਾ ਬੰਦਾ, ਗਰੀਬ ਆ, ਮੈਂ ਤੇ ਰੋਟੀ ਪਕਾਉਣਾ ਵੀ ਨਹੀਂ ਕੋਈ, ਨਾ ਮੇਰੀ ਕੋਈ ਜਨਾਨੀ ਹੈ।
ਸਾਲਿਆ ਤੇਰੀ ਮਾਸੀ ਦਾ ਮੁੰਡਾ ਹੈ, ਹੈਂ? ਰੋਣ ਲੱਗ ਕੇ ਬਰਾਬਰੀ ਤੂੰ। ਚੱਲ ਓਏ, ਹੈਂ? ਤੇਰੀ ਭੂਆ ਦੇ ਮੁੰਡੇ ਆ ਅਸੀਂ, ਅਸੀਂ ਪੁਲਿਸ ਵਾਲੇ ਆ, ਹੈਂ? ਸਾਡੇ ਕੋਲ ਦੁੱਖੜੇ ਸੁਣਾਉਣ ਲੱਗ ਗਿਆ। ਚੱਲ ਸਿੱਧਾ ਤੁਰ ਲੈ, ਨਹੀਂ ਸਾਨੂੰ ਲਿਜਾਣਾ ਆਉਂਦਾ। ਚੱਲ
ਮੈਨੂੰ ਵੀ ਲਿਜਾਣਾ ਆਂਦਾ।
ਚੱਲ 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 ਚੱਲ, ਫੜ ਉਹ ਨਹੀਂ ਸਾਲੇ ਦਾ। ਚੱਲ ਫੜ ਇਹਨੂੰ, ਫੜ ਫੜ ਇੱਧਰ, ਚੱਲ ਚੱਲ ਚੱਲ, ਆ ਪੁੱਠਾ ਹੀ ਲੈ ਕੇ ਜਾ ਮੈਂ। ਅਰੇ ਚੱਲ ਚੱਲ, ਤੇਰੇ ਗੇੜੇ ਮਰਾਤੇ ਸਾਲੇ ਨੇ। ਹੈ ਕਰੇ ਅਰੇ ਲੱਦ ਪਿੱਛੇ ਇੱਕ ਮਿੰਟ, ਚੱਲ ਬਾਈ ਬਹਿ ਜਾ।
ਮੈਂ ਕਿੱਥੇ ਬੈਠਾ ਜੀ ਮੈਂ?
ਆ ਚੱਲ ਬਹਿ ਜਾ।
ਆ ਚੱਕ ਕਰਤਾ ਲੌਕ।
ਜਨਾਬ।
ਚੱਲ ਛੇੜ ਗੱਡੀ ਨੂੰ।
ਆਈ ਗੜ ਗਿਆ।
ਗੱਡੂਗਾ ਜਨਾਬ ਤੇ ਆਹਾ ਆਈ ਆਈ ਬਿਠਾ ਲਓ।
ਹਾਏ,
ਤੂੰ ਚੀਰਾ ਮੁੰਡਾ ਤੇਰੀ ਦਾ ਹੈਂ?
ਰੁਮਾਲ ਲਾ ਦੋ, ਕੋਈ ਰੁਮਾਲ ਲਾ ਦੋ।
ਚੱਲ ਹੱਥ ਕੜੀ ਤਾਂ ਲੈ ਕੇ ਨਹੀਂ ਆਈ, ਪਿੱਠ ਕੜੀ ਲਾਤੀ। ਚੱਲ ਚੱਲ ਛੇੜ ਨੂੰ।
ਤੇ ਖੜਾ ਹੋਊਗਾ ਜੀ, ਅੱਗੇ ਬਹਿ ਜਾਓ ਇੱਕ ਬੰਦਾ।
ਤੈਨੂੰ ਤਾਂ ਮੈਂ ਬਿਠਾਉਂਦਾ। ਓਏ, ਇੱਧਰ ਕਿੱਧਰ ਜਾਵੇਂਗਾ? ਉਧਰ ਮੁੜ, ਹੋਰੇ ਰਾਹ ਪਾ ਲੈ।
ਛੱਡ ਦੋ ਜੀ, ਮੇਰਾ ਕੋਈ ਕਸੂਰ ਨਹੀਂ ਹੈਗਾ।
ਕਸੂਰ ਤਾਂ ਸਾਡਾ ਹੀ ਹੈ ਜਿਹੜਾ ਤੈਨੂੰ ਫੜੀ ਜਾਂਦੇ ਆ। ਤੇਰਾ ਕਾਹਨੂੰ ਹੈ ਕਸੂਰ?
ਮੈਂ ਗਰੀਬ ਬੰਦਾ ਜੀ, ਮੰਨ ਲਓ ਜਨਾਬ।
ਗਰੀਬ ਬੰਦਾ ਲਾ ਲੈ ਹੋਰ। ਲਾਣੇਦਾਰ ਦੀ ਕੋਲ ਬੇਇੱਜ਼ਤੀ ਕਰਾਈ ਜਾਂਦਾ ਤੂੰ।
ਇੱਥੇ ਹੀ ਕਰ ਲੈਨੇ ਚਾਹ ਪਾਣੀ ਜਿਹੜਾ ਬਣਦਾ ਆਪਣਾ ਹਿਸਾਬ ਕਿਤਾਬ।
ਤੇਰਾ ਤਾਂ ਮੈਂ ਕਰਦਾ ਚਾਹ ਪਾਣੀ।
ਜਨਾਬ, ਜਨਾਬ, ਰੋਕੋ ਰੋਕੋ ਮੜਾ, ਰੋਕੋ ਜੀ।
ਹਾਂ, ਤਾਂ ਕੀ ਹੋ ਗਿਆ?
ਇੱਕ ਕੰਮ ਰਹਿ ਗਿਆ ਜੀ, ਬਹੁਤ ਵੱਡੀ ਗਲਤੀ ਹੋ ਗਈ।
ਕੀ?
ਉਹ ਮੈਥੋਂ ਘਰ ਦਾ ਗੇਟ ਤਾਂ ਖੁੱਲੀ ਰਹਿ ਗਿਆ ਜੀ। ਮੇਰਾ ਗਰੀਬ ਦੇ ਚਾਰ ਭਾਂਡੇ ਨੇ, ਕੋਈ ਚੱਕ ਕੇ ਲੈ ਜਾਓ ਜੀ।
ਜਨਾਬ ਠੀਕ ਕਹਿੰਦਾ, ਜੇ ਕਬਲਾ ਕਰੇ ਚੋਰੀ ਹੋ ਗਈ ਇਹਦੇ।
ਹਾਂ ਜੀ,
ਹਾਂ, ਜਾ ਫਿਰ ਛੇਤੀ ਜਾ।
ਮੈਂ ਗੇਟ ਲਾਇਆ, ਮੈਂ ਭੱਜ ਕੇ ਜੀ। ਜਾਂ ਤੁਸੀਂ ਖੜੋ ਰਹੋ ਜੀ।
ਉੱਤਰ ਉੱਤਰ।
ਹਾਂ, ਮੈਂ ਬਸ ਹੁਣ ਆ ਗਿਆ।
ਹਾਂ ਹਾਂ, ਓਏ ਓਏ ਓਏ, ਰੁਕ ਜਾ।
ਹਾਂ ਜੀ,
ਇੱਕ ਮਿੰਟ।
ਸਾਈਕਲ ਲੈ ਜਾ ਅਨਾ, ਤੂੰ ਬਹੁਤ ਟਾਈਮ ਲਾ ਦੇਗਾ ਹੈ।
ਹਾਂ
ਹਾਂ ਜੀ, ਹਾਂ ਜੀ।
ਇੱਧਰ ਛੇਤੀ ਆ ਜਾਏਗਾ, ਠੀਕ ਹੈ?
ਜਨਾਬ, ਤੁਸੀਂ ਮੈਨੂੰ ਸਿਆਣੇ ਲੱਗਦੇ ਜੀ ਬਹੁਤ।
ਹਾਂ, ਜਿੰਦਾ ਲਾ ਨਹੀਂ ਦੇਂਗੇ।
ਹਾਂ, ਮੈਂ ਹੁਣ ਆ ਗਿਆ ਜੀ।
ਹਾਂ, ਕਿਹਦੇ ਕੋਲ ਲਿਆਵੇ?
ਪਾਣੀ ਪਾਣੀ ਪੂਣੀ ਤਾਂ ਨੀ ਲਿਆਉਣਾ ਜੀ?
ਨਾ,
ਨਾ ਨਾ, ਛੇਤੀ ਆ ਜੀ ਚੰਗਾ।
ਅੱਛਾ ਜੀ, ਮੈਂ ਆ ਗਿਆ, ਆ ਗਿਆ ਜੀ ਮੈਂ ਬਸ।
ਛੇਤੀ ਆ ਜੀ।
ਬੜਾ ਸਿਆਣਾ ਹੈ ਨਾ।
ਅੱਜ ਜਨਾਬ ਇੱਥੇ ਬੈਠੇ ਨੇ ਆਪਾਂ ਤਾਂ, ਇਹਨੇ ਗੇਟ ਲਾ ਕੇ ਆ ਜਾਊਗਾ।
ਹਾਂ ਹਾਂ ਹਾਂ, ਨੇ ਆ ਜਾਂਦਾ ਨਾ ਜਿੱਦਾਂ ਲਾ ਕੇ। ਹੋਰ ਸਾਲਾ ਸੁੱਤਾ ਪਿਆ ਬਾਜੀ ਨਾਲ।
ਕੀ ਹੋ ਗਿਆ ਜਨਾਬ?
ਓਏ ਹੋਣਾ ਕੀ ਹੈ, ਤੈਨੂੰ ਪਤਾ ਨਹੀਂ ਹੈਗਾ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਬੈਠੇ ਨੂੰ, ਹਜੇ ਤੱਕ ਨਹੀਂ ਆਇਆ ਹੈਗਾ ਉਹ। ਉਹ ਆਉਂਦਾ ਤਾਂ ਨਹੀਂ ਹੈਗਾ ਮੈਨੂੰ ਲੱਗਦਾ ਹੁਣ ਉਹ।
ਆ ਜਾਊਗਾ।
ਉਹ ਨਹੀਂ ਆਉਂਦਾ। ਚੱਲ ਚੱਲੀਏ ਆਪਾਂ ਥਾਣੇ, ਚੱਲਦੇ ਹਾਂ ਆਪਾਂ ਹੁਣ।
ਉਹਦੇ ਘਰੇ ਚੱਲਦੇ ਜਨਾਬ, ਘਰੇ ਬੈਠਾ ਨਾ।
ਓਏ, ਘਰੇ ਜਾ ਕੇ ਕੀ ਕਰੇਗਾ? ਹੁਣ ਨਹੀਂ ਮਿਲਦਾ, ਬਹੁਤ ਤੇਜ਼ ਆ ਉਹ। ਜੇ ਆਉਣਾ ਹੁੰਦਾ ਹੁਣ ਤਾਂ ਆ ਜਾਂਦਾ। ਚੱਲ ਚੱਲੀਏ ਆਪਾਂ, ਆ ਜਾ।
ਚੱਲ ਫਿਰ।
ਮਾਮੀ ਕੁੱਟੂਗੀ ਫਿਰ ਨਹੀਂ ਆਪਾਂ ਨੂੰ। ਆ ਜਾ, ਭੱਜਿਆ ਕਰ।
ਮਾਮੀ ਨੂੰ ਕੀ ਕਵਾਂਗੇ ਆਪਾਂ ਹੁਣ?
ਹਾਂ ਹਾਂ ਸਰ, ਸਭ ਕੁਝ ਠੀਕ ਠਾਕ ਹੈ। ਤੁਸੀਂ ਬਿਲਕੁਲ ਪਰਵਾਹ ਨਾ ਕਰੋ, ਮੇਰੇ ਹੁੰਦੇ ਤਾਂ ਜਮਾ ਪਰਵਾਹ ਨਾ ਕਰੋ। ਥਾਣੇ 'ਚ ਸਭ ਕੁਝ ਓਕੇ ਹੈ ਜੀ। ਹਾਂ ਹਾਂ ਸਰ, ਜਦੋਂ ਮਰਜ਼ੀ ਆ ਸਕਦੇ ਹੋ ਜੀ। ਹਾਂ ਹਾਂ ਸਰ, ਓਕੇ ਓਕੇ ਜੀ। ਜੀ ਜੀ, ਠੀਕ ਹੈ ਸਰ, ਜੈ ਹਿੰਦ ਜੀ।
ਨਾ ਕੀ ਗੱਲ, ਮੂੰਹ ਲਮਕਾ ਰੱਖਿਆ? ਮੱਘਰ ਕਿੱਥੇ ਆ? ਨਾ ਭੌਂਕ ਲਓ ਕੁਛ ਹੁਣ, ਹੈ ਨੀ ਜ਼ਬਾਨ ਮੂੰਹ 'ਚ? ਤੇ ਕਿਵੇਂ ਤੁਰਦੇ ਨੇ? ਕੀ ਹੋਇਆ, ਮੱਘਰ ਕਿੱਥੇ ਆ? ਫੜ ਕੇ ਕਿਉਂ ਨੀ ਲਿਆਂਦਾ?
ਉਹ ਫੜ ਤਾਂ ਲਿਆ ਤੀ ਜੀ। ਜਦੋਂ ਅਸੀਂ ਇਹਨੂੰ ਫੜ ਕੇ ਲੈ ਕੇ ਆਏ, 2-3 ਕਿਲੋਮੀਟਰ ਆ ਗਿਆ ਸੀ। ਕਹਿੰਦਾ ਜੀ ਮੈਂ ਗੇਟ ਲਾਣਾ ਭੁੱਲਿਆ ਆ। ਫਿਰ ਅਸੀਂ ਸੋਚਿਆ, ਦੋਨਾਂ ਨੇ ਵਿਚਾਰ ਕਰੀ ਅਸੀਂ ਵੀ ਜੇ ਗੇਟ ਖੁੱਲਾ ਰਹਿ ਗਿਆ, ਉਹਦਾ ਨਾਂ ਲਾਇਆ ਹੈ ਨਾ, ਘਰੇ ਚੋਰੀ ਚਕਾਰੀ ਹੋ ਗਈ, ਬਦਨਾਮ ਤਾਂ ਆਪਾਂ ਨੇ ਹੋਣਾ ਹੈ, ਹੈਂ? ਨਾਮ ਲਾਣੇਦਾਰ ਨਹੀਂ ਦਾ ਆਊਗਾ, ਉਹੀ ਖਰਾਬ ਹੋਣਾ ਹੈ। ਫਿਰ ਅਸੀਂ ਕਿਹਾ ਵੀ ਤੂੰ ਜਾ, ਤੂੰ ਗੇਟ ਲਾਇਆ ਹੈ।
ਫਿਰ ਮੈਂ ਵੀ ਸੋਚਿਆ ਜੀ ਦਿਮਾਗ ਲਾ ਕੇ, ਮੈਂ ਕਿਹਾ ਜੇ ਇਹ ਐਂ ਗਿਆ ਤਾਂ ਘੰਟਾ ਲਾ ਕੇ ਆ ਜਾਊਗਾ। ਫਿਰ ਮੈਂ ਕੀ ਕਰਿਆ, ਸਾਡੇ ਵਾਲੀ ਗੱਡੀ ਵੀ ਦੇਤੀ ਜੀ, ਨਾਲੇ ਜੇ ਉਹਦੇ ਘਰੇ ਚੋਰੀ ਹੋ ਜਾਂਦੀ ਜੀ, ਫਿਰ ਜ਼ਿੰਮੇਵਾਰੀ ਤਾਂ ਆਪਣੀ ਬਣਦੀ ਤੀ, ਵਿਚਾਰਾ ਕੱਲਾ ਕੱਲਾ ਜਣਾ ਤੀ ਜੀ।
ਹਾਏ ਹੋਏ, ਤੁਸੀਂ ਕਰਦੇ ਕੀ ਹੋ ਦੋਏ ਜਾਣੇ? ਫੜ ਕੇ ਲਿਆਓ ਮੱਘਰ ਨੂੰ, ਜਿੰਦਾ ਜਾਂ ਮੁਰਦਾ ਮੇਰੇ ਕੋਲੇ ਫੜ ਕੇ ਲਿਆਓ। ਨਾ ਜੇ ਮੇਰੀ ਗੱਲ ਸੁਣੋ, ਜੇ ਅਫਸਰ ਆ ਗਿਆ ਥਾਣਾ ਚੈੱਕ ਕਰਨ ਆਉਣਾ ਉਹਨੇ ਆਖਰ ਨੂੰ, ਨਾਲੇ ਮੈਂ ਹੋਊਂਗੀ ਸਸਪੈਂਡ, ਨਾਲੇ ਕਰੂੰਗਾ ਤੁਹਾਨੂੰ ਸਸਪੈਂਡ।
ਹਾਏ ਮੈਡਮ ਜੀ, ਮੈਨੂੰ ਨਾ ਸਸਪੈਂਡ ਕਰਿਓ ਜੀ, ਮੇਰੇ ਤਾਂ ਛੋਟੇ ਛੋਟੇ ਬੱਚੇ ਨੇ ਜੀ, ਕੱਲੀ ਘਰ ਵਾਲੀ ਹੈ ਨਾਲੇ।
ਹਾਂ, ਮੇਰੇ ਕੋਲ ਦੋ ਨੇ, ਮੇਰੇ ਕੋਲ ਵੀ ਇੱਕੇ ਘਰ ਵਾਲੀ ਹੈ।
ਨਾ ਬਕਵਾਸ ਕਰੀ ਜਾਂਦੇ ਨੇ ਖੜੇ, ਜਾ ਕੇ ਮੱਘਰ ਨੂੰ ਫੜ ਕੇ ਲਿਆਓ ਉਰੇ।
ਆਜਾ, ਜੇ ਘਰ ਵਾਲੀ ਬਚਾਣੀ ਹੈ, ਮੱਘਰ ਤਾਂ ਫੜਨਾ ਹੀ ਪਊਗਾ।
ਨਾਲੇ ਮੇਰੀ ਗੱਲ ਸੁਣੋ, ਜੇ ਬਿਨਾਂ ਮੱਘਰ ਤੋਂ ਥਾਣੇ 'ਚ ਵੜ ਗਏ ਨਾ, ਲੱਤਾਂ ਤੋੜ ਦੂੰ ਸਾਲਿਆਂ ਦੀਆਂ।
ਆਈ।
ਚਲੋ ਨਿਕਲੋ ਇੱਥੋਂ।
ਲੱਤਾਂ ਟੁੱਟ ਕੇ ਫੇਰ ਕੀ ਕਰਾਂਗੇ?
ਦਿਮਾਗ ਖਰਾਬ ਕੀਤਾ ਪਿਆ ਹੈਗਾ।
ਕਦੀ ਉਹਨੂੰ ਕਰਨਾ। ਚੱਲ ਚੱਲ।
ਇਹਨੂੰ ਤਾਂ ਬੰਦ ਕਰ ਦਿਆ ਕਰ।
ਉਰੇ ਕਿਹੜਾ ਚੋਰ ਆਂਦੇ ਨੇ? ਚੱਲ ਚੱਲ। ਓਏ, ਉਹ ਤਾਂ ਜਿੰਦੇ ਲੱਗੇ ਪਏ ਨੇ, ਹੈਂ?
ਉਰੇ ਤਾਂ ਹੈ ਨਹੀਂ ਜਨਾਬ, ਉਹ ਤਾਂ ਭੱਜ ਗਿਆ ਫਿਰ ਕਿਧਰੇ।
ਆ ਦੇਖ, ਆ ਖੁੱਲਾ ਹੈ। ਦੇਖ ਕੇ ਅੰਦਰ ਰਸੋਈ ਚ।
ਨਾ ਜਨਾਬ, ਉਹ ਉਰੇ ਨਹੀਂ ਹੈਗਾ, ਉਹ ਤਾਂ ਮੈਨੂੰ ਲੱਗਦਾ ਗੇਟ ਦਾ ਬਹਾਨਾ ਲਾ ਕੇ ਮੁੜ ਕੇ ਆਇਆ ਹੀ ਨਹੀਂ ਉਰੇ।
ਓਏ, ਇੱਧਰ ਆ, ਇੱਧਰੋਂ ਆਵਾਜ਼ ਆਉਂਦੀ ਹੈ, ਇੱਧਰੋਂ।
ਕਾਹਦੀ ਜਨਾਬ?
ਓਏ ਮੂਰਖਾ, ਜਾਂ ਤਾਂ ਟੱਟੀ ਕਰਦਾ ਉਹ ਜਾਂ ਨਹਾਉਂਦਾ ਹੈ। ਆਜਾ ਦੇਖੀਏ।
ਚਲੋ ਖੋਲ ਬਾਹਰ।
ਜਨਾਬ, ਨਹਾਉਂਦਾ ਹੋਣਾ ਵਿਚਾਰਾ, ਨਹਾ ਲੈਣ ਦੇ, ਕੀ ਪਤਾ ਉੱਥੇ ਨਹਾਉਣ ਨੂੰ ਵਿਚਾਰੇ ਨੂੰ ਮਿਲੇ ਕਿ ਨਾ ਮਿਲੇ।
ਮੇਰਾ ਛਾਲਾ ਜਦੋਂ ਵੀ ਕਰੂਗਾ, ਪੁੱਠੀ ਗੱਲ ਕਰੂਗਾ। ਚਲੋ ਉੱਥੇ ਖੜਾ। ਮਾਸੀ ਦਾ ਮੁੰਡਾ ਲੈਣ ਨਹੀਂ ਆਇਆ, ਬਣਿਆ ਨਾ ਮਾਨ ਦਾ। ਚੁੱਕੇ ਖੜਾ ਨਹੀਂ, ਬਾਹਰ ਨਿਕਲਣ ਦੇ ਛਾਲੇ ਨੂੰ ਦਬੋਚ ਲਈ ਉਹਦੀ। ਹਾਂ ਲੈ ਫੜ ਛਾਲੇ ਨੂੰ।
ਜਨਾਬ, ਮੈਂ ਤਾਂ ਆਉਣੇ ਲੱਗਾ ਸੀ ਬਸ, ਮੈਂ ਚੱਲ ਨਹਾ ਲਾ ਮਾੜਾ ਜਿਹਾ, ਚਾਰ ਕੇ ਡੱਬੇ ਮਾਰ ਲਾ। ਤੂੰ ਤਾਂ ਹੀ ਖੇਚਲਾ ਕਰੀ।
ਆਹੋ। ਬੜੀ ਛੇਤੀ ਆਣ ਲੱਗਿਆ ਛਾਲਿਆ, ਬੇਇੱਜ਼ਤੀ ਕਰਾਈ ਜਾਂਦਾ।
ਚੱਲ।
ਆਏ, ਚਲੋ।
ਖਾਜਾ ਖਾਜਾ ਖਾਜਾ।
ਚਲੋ।
ਓਏ ਐ ਨੀ ਲੋਟ ਆਂਦਾ ਹੈਗਾ ਇਹ, ਹੱਥ ਕਰੀ ਲਾਉਂਦਿਆਂ ਨੇ।
ਨਾ ਜੀ, ਮੈਂ ਚੱਲੂਗਾ ਨਾਲ ਤੁਹਾਡੇ।
ਐ ਤਾਂ ਤੂੰ ਜਾ ਲਿਆ। ਆ ਫੜ।
ਆ ਵੀ।
ਆ ਫੜ ਲਾ ਓਏ, ਫੜ।
ਐਡਾ ਮੋਟਾ ਸੰਗਲ ਜੀ।
ਛੋਟੇ ਮੋਟੇ ਤੇਰੇ ਕਿੱਥੇ ਕੰਮ ਕਰਦੇ ਨੇ?
ਆਏ, ਦੁੱਖ ਲੱਗਦਾ ਹੈ।
ਪੋਲਾ ਜਿਹਾ ਬੰਨੂਗਾ।
ਹਾਂ, ਬੋਲਾ ਜਿਹਾ ਆਏ।
ਪੋਲਾ ਜਿਹਾ ਬੰਨੂਗਾ, ਪ੍ਰਾਹੁਣੇ ਨੂੰ ਲੈਣਾ ਹੈ, ਪੋਲਾ ਜਿਹਾ ਬੰਨੂਗਾ।
ਚਲੋ ਜਨਾਬ,
ਇਹ ਆਪਣੀ ਬੰਦੇ ਦਾ ਇਹ ਵੀ ਬੰਨ।
ਨਾ ਨਾ, ਹੁਣ ਭੱਜਿਆ ਨਹੀਂ ਜਾਣਾ, ਦੇਖ।
ਗੱਡ ਜੂਗਾ ਜੀ ਵਿਚਾਰੇ ਦੇ।
ਆ ਦੇਖੋ ਜੀ, ਭੱਜਿਆ ਨਹੀਂ ਜਾਂਦਾ ਹੁਣ।
ਜੂਗਾ ਵਿਚਾਰੇ ਦੇ। ਪਾ ਅਦਰ ਵੀ ਪਾ।
ਲਓ ਜੀ।
ਪਾ ਪਾ।
ਆਏ। ਬਸ ਜੀ ਆਏ।
ਮਾਮੀ ਕਿੰਨੀ ਸਖਤ ਹੈ, ਤੈਨੂੰ ਪਤਾ ਨਾ? ਚਲ ਓਏ।
ਚਲੋ ਜੀ।
ਚੱਲ। ਹਾਂ।
ਆ ਜਾ।
ਚੱਲ ਚੱਲ ਓਏ।
ਆ ਜਾ।
ਆ ਆਏ ਆਏ।
ਆ ਤੇਰਾ ਤੇਰਾ ਤੇਰਾ, ਆ ਜਾ ਆ ਜਾ।
ਆਏ ਜਨਾਬ।
ਚੱਲ।
ਆਏ, ਨਾ ਮਾਰੋ ਜੀ, ਦੁੱਖ ਲੱਗਦਾ ਹੈ ਜਨਾਬ।
ਹਾਂ।
ਕਾਹਲੀ ਕਾਹਲੀ ਚ ਜੀ ਮੈਂ ਚੱਪਲਾਂ ਪਾਉਣੀਆਂ ਭੁੱਲ ਆਇਆ।
ਤੈਨੂੰ ਜਗਾਇਆ ਨਹੀਂ ਕਰਦੇ, ਪਾਪ ਲੱਗੂਗਾ। ਕੀ ਹਲੇ ਨਹੀਂ, ਮੈਨੂੰ ਪੂਰੀ ਗੱਲ ਕਰ ਲੈਣ ਦੇ।
ਇੱਕ ਹੱਕ ਜੀ ਦੇ, ਇਹ ਤੇਰੀ ਹੱਕ ਜੀ ਪੰਗਾ ਪਾ ਲੈ।
ਹੋਰ।
ਇਹ ਪੂਰੀ ਗੱਲ।
ਜਗਾਇਆ ਨਹੀਂ ਕਰ।